ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀਓ, ਅੱਜ ਇੱਕ ਬਹੁਤ ਹੀ ਵਧੀਆ ਗੱਲ ਆਪ ਜੀ ਦੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਇਹ ਪ੍ਰੋਗਰਾਮ ਹੋਇਆ ਕੁਝ ਚਿਰ ਪਹਿਲਾਂ ਦਿੱਲੀ ਦੇ ਵਿੱਚ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਤੇ ਉਹਨਾਂ ਦੇ ਨਾਲ ਸ਼ਹੀਦ ਹੋਏ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ, ਉਹਨਾਂ ਦੇ ਤਿੰਨ ਸੌ ਪੰਜਾਹਵੇਂ ਸ਼ਹੀਦੀ ਦਿਵਸ ਨੂੰ ਸਮਰਪਿਤ ਸਫਰੇ ਪੰਜਾਬੀ ਦੋ ਹਜ਼ਾਰ ਪੰਜੀ। ਇਹ ਪ੍ਰੋਗਰਾਮ ਉਲੀਕਿਆ ਗਿਆ ਦਿੱਲੀ ਕਮੇਟੀ ਵੱਲੋਂ, ਦਿੱਲੀ ਦੇ ਸਿੱਖਾਂ ਵੱਲੋਂ, ਦਿੱਲੀ ਦੀ ਸੰਗਤ ਵੱਲੋਂ, ਜਿਹਦੇ ਵਿੱਚ ਜੜ੍ਹਾਂ ਦੇ ਵਿੱਚ ਪਾਣੀ ਪਾਇਆ ਗਿਆ, ਪੱਤਿਆਂ ਨੂੰ ਨਹੀਂ। ਜੜ੍ਹਾਂ ਤੋਂ ਤਾਂ ਮੈਂ ਕਹਿ ਰਿਹਾ ਹਾਂ ਕਿ ਜੜ੍ਹ ਸਾਡੇ ਜਿਹੜੇ ਬੱਚੇ ਨੇ ਉਹ ਸਾਡੀ ਕੌਮ ਦੀ ਜੜ੍ਹ ਨੇ। ਜੇਕਰ ਇਹਨਾਂ ਨੂੰ ਅਸੀਂ ਨਾ ਪਾਲਿਆ, ਇਹਨਾਂ ਨੂੰ ਵੱਡੇ ਨਾ ਕੀਤਾ, ਇਹਨਾਂ ਨੂੰ ਸਿੱਖੀ ਦਾ ਇਤਿਹਾਸ ਨਹੀਂ ਦੱਸਿਆ ਜਾਂ ਸਿੱਖੀ ਦੀ ਨੌਲੇਜ ਨਹੀਂ ਦਿੱਤੀ, ਤੇ ਸਿੱਖੀ ਦਾ ਜਿਹੜਾ ਬੂਟਾ ਹੈ ਉਹ ਸੁੱਕ ਜਾਣਾ। ਇਹ ਇੱਕ ਬਹੁਤ ਵੱਡਾ ਤੇ ਉੱਤਮ ਉਪਰਾਲਾ ਹੈ। ਇਸ ਉਪਰਾਲੇ ਦੇ ਦੌਰਾਨ ਪੰਜਾਬੀ ਪੰਜਾਬੀ ਮਾਂ ਬੋਲੀ ਨੂੰ ਅੱਗੇ ਲੈ ਕੇ ਆਇਆ ਜਾਂਦਾ। ਬਹੁਤ ਸਾਰੇ ਲੈਕਚਰ ਹੋਏ, ਬਹੁਤ ਸਾਰੀਆਂ ਤਸਵੀਰਾਂ ਸਿੱਖ ਇਤਿਹਾਸ ਦੀਆਂ, ਗੁਰੂ ਸਾਹਿਬਾਨਾਂ ਦੀਆਂ, ਉਹਨਾਂ ਦੀਆਂ ਸ਼ਹੀਦਾਂ ਦੀਆਂ, ਉਹਨਾਂ ਦੀਆਂ ਯਾਦਾਂ ਦੀਆਂ ਇੱਥੇ ਉਹਨਾਂ ਨੇ ਲਗਾ ਕਰਕੇ ਲੋਕਾਂ ਨੂੰ, ਸੰਗਤ ਨੂੰ ਇਤਿਹਾਸ ਦੱਸਣ ਦੀ ਕੋਸ਼ਿਸ਼ ਕੀਤੀ। ਇਸ ਜਗ੍ਹਾ ਦੇ ਉੱਤੇ ਇਤਿਹਾਸ ਦੇ ਨਾਲ ਜੋੜਿਆ ਗਿਆ, ਪੰਜਾਬੀ ਦੇ ਨਾਲ ਜੋੜਿਆ ਗਿਆ, ਪੰਜਾਬੀ ਵਿਰਸੇ ਦੇ ਨਾਲ ਜੋੜਿਆ ਗਿਆ, ਪੰਜਾਬੀ ਦੇ ਬਾਰੇ ਗੁਰਬਾਣੀ ਕਿਵੇਂ ਪੜ੍ਹਨੀ ਹੈ, ਗੁਰਬਾਣੀ ਦੇ ਉੱਤੇ ਕਿਵੇਂ ਚੱਲਣਾ ਹੈ, ਗੁਰੂ ਪਾਤਸ਼ਾਹ ਜੀ ਨੇ ਸਾਡੇ ਵਾਸਤੇ ਕਿਵੇਂ ਬਲੀਦਾਨ ਦਿੱਤਾ ਹੈ, ਇਹ ਸਾਰਾ ਇੱਕ ਤਰਤੀਬ ਵਾਇਜ਼ ਇੱਥੇ ਇਤਿਹਾਸ ਦੱਸਿਆ ਗਿਆ। ਇਹ ਇੱਕ ਛੋਟਾ ਉਪਰਾਲਾ ਨਹੀਂ, ਇੱਕ ਬਹੁਤ ਵੱਡਾ ਉਪਰਾਲਾ ਹੈ ਜਿਸ ਦੀ ਘਾਟ ਅਸੀਂ ਆਮ ਜੀਵਨ ਦੇ ਵਿੱਚ ਦੇਖ ਸਕਦੇ ਹਾਂ। ਸਾਡੀ ਵੀ ਉਮਰ ਤਕਰੀਬਨ ਚਾਲੀ ਪੰਤਾਲੀ ਸਾਲ ਹੋ ਗਈ ਹੈ ਕਿ ਅਸੀਂ ਇਹੋ ਜਿਹਾ ਉਪਰਾਲਾ ਆਪਣੇ ਜੀਵਨ ਦੇ ਵਿੱਚ ਬਹੁਤ ਘੱਟ ਦੇਖਿਆ। ਇੱਥੇ ਛੋਟੇ ਛੋਟੇ ਬੱਚਿਆਂ ਨੇ ਆਪਣੀਆਂ ਪੰਜਾਬੀ ਦੇ ਵਿੱਚ ਲਿਖਤਾਂ ਲੈ ਕਰਕੇ ਆਏ ਨੇ। ਉਹ ਲਿਖਤਾਂ ਉਹਨਾਂ ਨੇ ਫਾਈਲਾਂ ਤਿਆਰ ਕੀਤੀਆਂ ਨੇ, ਬੱਚਿਆਂ ਨੇ ਪ੍ਰੋਜੈਕਟ ਤਿਆਰ ਕੀਤੇ ਨੇ। ਉਹਨਾਂ ਪ੍ਰੋਜੈਕਟਾਂ ਦੇ ਉੱਤੇ ਪੰਜਾਬੀ ਨੂੰ ਕਿਵੇਂ ਲਿਖਿਆ ਗਿਆ ਹੈ, ਇਹ ਸਾਰਾ ਜੋ ਤੁਸੀਂ ਦੇਖ ਰਹੇ ਹੋ, ਇਹ ਸਾਰੇ ਦਿੱਲੀ ਦੇ ਜਿਤਨੇ ਵੀ ਸਕੂਲ ਨੇ, ਉਹਨਾਂ ਸਕੂਲਾਂ ਦੇ ਬੱਚੇ ਆਪਣੀ ਪੰਜਾਬੀ ਦੀਆਂ ਲਿਖਤਾਂ, ਪੰਜਾਬੀ ਦੇ ਪ੍ਰੋਜੈਕਟ, ਪੰਜਾਬੀ ਦਾ ਇਤਿਹਾਸ, ਪੰਜਾਬੀ ਦੀ ਹਰ ਉਹ ਚੀਜ਼ ਜੋ ਪੰਜਾਬੀ ਨੂੰ ਅੱਗੇ ਲੈ ਕੇ ਆ ਸਕਦੀ ਹੈ, ਉਹਨਾਂ ਦੇ ਪ੍ਰੋਜੈਕਟ ਤਿਆਰ ਕਰਕੇ ਬੱਚੇ ਆਪਣੇ ਆਪਣੇ ਟੇਬਲਾਂ ਦੇ ਉੱਤੇ ਸਕੂਲ ਵਾਈਜ਼ ਬੈਠੇ ਹੋਏ ਨੇ। ਇਹ ਚੀਜ਼ ਸ਼ਾਇਦ ਹੀ ਪੰਜਾਬ ਦੇ ਵਿੱਚ ਜਾਂ ਕਿਤੇ ਹੋਰ ਦੇਖਣ ਨੂੰ ਮਿਲਦੀ ਹੋਵੇ, ਜੋ ਇੱਥੇ ਸਾਨੂੰ ਦੇਖਣ ਨੂੰ ਮਿਲੀ। ਤੇ ਅਸੀਂ ਵਿਚਾਰ ਕੀਤਾ ਕਿ ਜੇ ਇਹ ਚੰਗੀ ਚੀਜ਼ ਹੈ ਤੇ ਅਸੀਂ ਆਪ ਜੀ ਦੇ ਨਾਲ ਸਾਂਝੀ ਕਰੀਏ। ਹੋ ਸਕਦਾ ਕੋਈ ਐਸਾ ਸੂਝਵਾਨ ਇਸ ਵੀਡੀਓ ਨੂੰ ਦੇਖ ਲਵੇ ਜੋ ਇਹ ਉਪਰਾਲਾ ਕਰ ਸਕੇ।
ਜਿਸ ਦੇ ਕੋਲ ਇਹ ਤਾਕਤ ਹੋਵੇ, ਜਿਸ ਦੇ ਕੋਲ ਇਹ ਸ਼ਕਤੀ ਹੋਵੇ ਕਿ ਮੈਂ ਵੀ ਪੰਜਾਬ ਦੇ ਵਿੱਚ ਜਾਂ ਹੋਰ ਸਟੇਟਾਂ ਦੇ ਵਿੱਚ ਜਿਹੜੇ ਬੱਚੇ ਨੇ ਜਾਂ ਜਿਹੜੇ ਇਤਿਹਾਸਕ ਸਕੂਲ ਨੇ ਜਾਂ ਕੌਮ ਦੇ ਸਕੂਲ ਨੇ, ਉਹਨਾਂ ਦੇ ਬੱਚਿਆਂ ਨੂੰ ਲੈ ਕਰਕੇ ਇਹੋ ਜਿਹੇ ਪ੍ਰੋਗਰਾਮ ਉਲੀਕੇ ਜਾਣ। ਇਸ ਦੇ ਨਾਲ ਬੱਚਿਆਂ ਦੇ ਵਿੱਚ ਇੱਕ ਉਤਸ਼ਾਹ ਆਉਂਦਾ ਹੈ, ਬੱਚਿਆਂ ਦੇ ਵਿੱਚ ਇੱਕ ਕੁਝ ਕਰਨ ਦਾ ਜਜ਼ਬਾ ਆਉਂਦਾ ਹੈ। ਬੱਚਿਆਂ ਨੂੰ ਉਤਸ਼ਾਹ ਮਿਲ ਕਰਕੇ ਉਹ ਆਪਣੀ ਮਾਂ ਬੋਲੀ ਦੇ ਨਾਲ ਐਸੇ ਜੁੜਨਗੇ ਕਿ ਫਿਰ ਉਹਨਾਂ ਨੂੰ ਕੋਈ ਵੱਖ ਨਹੀਂ ਕਰ ਸਕਦਾ। ਤੇ ਅਸੀਂ ਕੀ ਕਰਦੇ ਹਾਂ, ਬੱਚਿਆਂ ਨੂੰ ਸ਼ੁਰੂ ਤੋਂ ਹੀ ਪੰਜਾਬੀ ਤੋਂ ਦੂਰ ਕਰ ਦਿੰਦੇ ਹਾਂ ਤੇ ਜਦੋਂ ਵੱਡੇ ਹੋ ਜਾਂਦੇ ਆ, ਫਿਰ ਅਸੀਂ ਕਹਿੰਦੇ ਬੱਚਿਆਂ ਨੂੰ ਪੰਜਾਬੀ ਨਹੀਂ ਆਉਂਦੀ, ਇਹ ਪਾਠ ਨਹੀਂ ਕਰਦੇ, ਇਹ ਘਰ ਦੇ ਵਿੱਚ ਨਸ਼ੇ ਕਰਦੇ ਨੇ, ਇਹ ਫਲਾਨਾ ਕੰਮ ਕਰਦੇ ਨੇ, ਢਿਮਕਾ ਕਰਦੇ ਨੇ। ਕਿਉਂਕਿ ਜਦੋਂ ਅਸੀਂ ਪਹਿਲਾਂ ਜੋੜਿਆ ਹੀ ਨਹੀਂ ਗੁਰਬਾਣੀ ਦੇ ਨਾਲ, ਬਾਅਦ ਦੇ ਵਿੱਚ ਜੁੜਨਾ ਬੜਾ ਮ- ਔਖਾ ਹੈ। ਇਸ ਕਰਕੇ ਆਓ ਸਾਰੇ ਮਿਲ ਕਰਕੇ ਇਹ ਉਪਰਾਲਾ ਕਰੀਏ ਕਿ ਆਪਣੀ ਪੰਜਾਬੀ ਮਾਂ ਬੋਲੀ ਨੂੰ ਅੱਗੇ ਲੈ ਕਰਕੇ ਆਈਏ। ਇਹੋ ਜਿਹੇ ਉਪਰਾਲੇ, ਇਹੋ ਜਿਹੇ ਪ੍ਰੋਗਰਾਮ ਅਸੀਂ ਪਿੰਡਾਂ ਦੇ ਵਿੱਚ ਉਲੀਕੀਏ ਤਾਂ ਕਿ ਸਾਡੇ ਬੱਚਿਆਂ ਦੇ ਵਿੱਚ ਵੀ ਇੱਕ ਉਤਸ਼ਾਹ ਆਵੇ, ਬੱਚਿਆਂ ਦੇ ਵਿੱਚ ਇੱਕ ਜੋਸ਼ ਆਵੇ।